ਜੁੜਿਓ ਆਪਣੇ ਜਸਵੀਰ ਸਿੰਘ ਦੇ ਨਾਲ, ਹੋਸਟ ਤੁਹਾਡਾ ਦੋਸਤ। ਤੇ ਜੇ ਅੱਜ ਦੀ ਆਪਾਂ ਗੱਲ ਕਰੀਏ, ਅੱਜ ਆਪਾਂ ਖੜੇ ਆ ਨਾਨਕਸਰ ਕਲੇਰਾਂ, ਜਿੱਥੇ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸ਼ੀ ਦੇ ਸੰਬੰਧ ਵਿੱਚ ਆਪਾਂ ਪਿੰਡ ਦੇ ਸਰਪੰਚ ਸ਼ਿਵਰਾਜ ਸਰਪੰਚ ਜੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਤੁਹਾਨੂੰ ਮੋਹਤਵਾਰ ਬੰਦਿਆਂ ਨਾਲ ਵੀ ਗੱਲਬਾਤ ਕਰਵਾਵਾਂਗੇ, ਪਤਾ ਕਰਾਂਗੇ ਕਿ ਬਾਬਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਜਿਹੜੀ ਬਰਸ਼ੀ ਇਕਿਆਸੀਵੀਂ ਹੈਗੀ ਆ, ਉਹਦੇ ਵਿੱਚ ਕੀ ਕੀ ਤਿਆਰੀਆਂ ਹੋਈਆਂ ਤੇ ਜਿਹੜੇ ਸਰਪੰਚ ਆ ਉਹਨਾਂ ਨੂੰ ਪੁੱਛਿਆ ਜਾਊਗਾ ਕਿ ਵੀ ਤੁਸੀਂ ਆਪਣੇ ਸਰਪੰਚੀ ਰਾਜ ਦੇ ਵਿੱਚ ਤੁਸੀਂ ਕੀ ਕੁਛ ਇੱਥੇ ਫੈਸਿਲਿਟੀਜ਼ ਦੇ ਰਹੇ ਹੋ ਤੇ ਕੀ ਕੁਛ ਪ੍ਰਬੰਧ ਕੀਤੇ ਜਾ ਰਹੇ ਆ। ਪਰ ਤੁਹਾਡੇ ਸਰਪੰਚ ਸਾਹਿਬ ਨਾਲ।
ਆਓ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਨਗਰ ਦਾ ਨੁਮਾਇੰਦਾ ਹੋਣ ਕਰਕੇ ਨਾਨਕਸਰ ਜਗਰਾਓਂ ਤੋਂ, ਕਿਉਂਕਿ ਸਾਡੇ ਹੁਣ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਇਕਿਆਸੀਵੀਂ ਬਰਸੀ ਚੌਵੀ ਤਰੀਕ ਨੂੰ ਪਹਿਲੇ ਅਖੰਡ ਪਾਠਾਂ ਦੀ ਲੜੀ ਸ਼ੁਰੂ ਹੋ ਜਾਣੀ ਆ। ਚੌਵੀ ਤੋਂ ਸ਼ੁਰੂ ਹੋ ਕੇ ਛੱਬੀ ਨੂੰ ਦੇ ਭੋਗ ਪਾਈ ਜਾਣੇ ਆ। ਛੱਬੀ ਨੂੰ ਫਿਰ ਦੂਜੀ ਲੜੀ ਅਖੰਡ ਪਾਠਾਂ ਦੀ ਸ਼ੁਰੂ ਹੋ ਜਾਣੀ ਆ, ਫਿਰ ਅਠਾਈ ਨੂੰ ਭੋਗ ਪਾਈ ਜਾਣੇ ਆ। ਸਤਾਈ ਨੂੰ ਨਗਰ ਕੀਰਤਨ ਮੇਰੇ ਪਾ- ਪਿਆਰੇ ਬਾਬਾ ਜੀ ਦਾ ਅਹ, ਹਰ ਇੱਕ ਸਾਲ ਬਰਸੀ ਵਿੱਚ ਨਗਰ ਕੀਰਤਨ ਕੱਢਦੇ ਨੇ, ਉਹ ਸਰੋਵਰ ਦੇ ਉੱਪਰ ਹੀ ਪਰਿਕਰਮਾ ਕਰਦੇ ਹੁੰਦੇ ਨੇ। ਇੱਥੇ ਲੱਖਾਂ ਦੀ ਗਿਣਤੀ 'ਚ ਇਕੱਠ ਹੁੰਦਾ ਜੀ, ਕਿਉਂਕਿ ਦੇਸ਼ ਵਿਦੇਸ਼ ਵਿੱਚੋਂ ਵੀ ਸੰਗਤਾਂ ਬੜੀਆਂ ਧੂਮ ਧਾਮ ਨਾਲ ਇੱਥੇ ਪਹੁੰਚ ਰਹੀਆਂ ਨੇ। ਲੋਕਾਂ ਦੇ ਮਨ 'ਚ ਬੜੀ ਸ਼ਰਧਾ। ਇੱਕੋ ਇੱਕ ਸਥਾਨ ਆ ਜਿੱਥੇ ਮੇਰੇ ਪਿਆਰੇ ਬਾਬਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਇੱਕ ਤਪੱਸਿਆ ਕਰਕੇ ਗੁਰੂ ਸਾਹਿਬ ਨੂੰ ਪਾਇਆ। ਬਹੁਤ ਵੱਡੀ ਦੇਣ ਆ ਜੀ। ਸਾਡੇ ਨਗਰ ਨੂੰ ਤਾਂ ਬੜੇ ਭਾਗ ਲੱਗੇ ਆ ਬਾਬਾ ਨੰਦ ਸਿੰਘ ਜੀ ਦੇ। ਮੈਂ ਵੀ ਇਸ ਪਿੰਡ ਤੋਂ ਉਸ ਘਰ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਮੈਂ ਸਭ ਨੂੰ ਬੇਨਤੀ ਕਰਦਾ, ਸਾਰੀ ਸੰਗਤ ਨੂੰ, ਵੀ ਆਓ ਆਪਾਂ ਵੱਧ ਚੜ੍ਹ ਕੇ ਆਪਾਂ ਇਸ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇੱਕ ਮੈਂ ਹੋਰ ਤੁਹਾਨੂੰ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਯੂਥ ਨੂੰ। ਯੂਥ ਹੈ ਦੋ ਤਰ੍ਹਾਂ ਦਾ। ਇੱਕ ਯੂਥ ਉਹ ਆ ਜਿਹੜੇ ਇੱਥੇ ਪ੍ਰੋਪਰ ਸੇਵਾ ਕਰਦੇ ਆ, ਝਾੜੂ ਮਾਰਦੇ ਆ, ਬਰਤਨ ਸਾਫ਼ ਕਰਦੇ ਆ, ਬੜੀ ਸੇਵਾ ਉਹਨਾਂ ਦੀ, ਉਹਨੂੰ ਸਲੂਟ ਕਰਦੇ ਆ। ਇੱਕ ਯੂਥ ਉਹ ਆ ਜਿਹੜਾ ਟਰੈਕਟਰ ਲੈ ਕੇ, ਡੈਕ ਲਾ ਕੇ ਭੀੜ ਵਿੱਚ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਸੈਂਟ ਪਾ ਕੇ ਲੋਕਾਂ ਦੇ ਛਿੜਕਾਅ ਕਰਦੇ ਨੇ। ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦਾ, ਮੈਂ ਯੂਥ ਨੂੰ ਬੇਨਤੀ ਵੀ ਕਰਦਾ ਵੀ ਭਰਾਵੋ, ਆਪਾਂ ਇਹ ਬਰਸੀ ਨੂੰ ਬਰਸੀ ਸਮਝੀਏ, ਆਪਾਂ ਇਹਨੂੰ ਮੇਲਾ ਨਾ ਬਣਾਈਏ, ਕਿਉਂਕਿ ਬਹੁਤ ਵੱਡੀ ਦੇਣ ਹੈ ਇਸ ਗੁਰੂ ਘਰ ਦੀ। ਲੱਖਾਂ ਦੀ ਗਿਣਤੀ 'ਚ ਇਕੱਠ ਹੁੰਦਾ, ਲੱਖਾਂ ਦੀ ਗਿਣਤੀ 'ਚ।
ਕਿਉਂਕਿ ਬਾਬਾ ਨੰਦ ਸਿੰਘ ਜੀ ਇੱਕ ਉਹ ਮਹਾਂਪੁਰਖ ਨੇ ਜਿਨ੍ਹਾਂ ਨੇ ਤਪੱਸਿਆ ਕੀਤੀ ਇਸ ਘਰ 'ਚ। ਪੂਰੇ ਮੈਂ ਕਹਿੰਦਾ ਵਰਲਡ 'ਚ ਨਹੀਂ ਹੈ ਇਸ ਸਥਾਨ ਦਾ ਸਥਾਨ ਕਿਤੇ। ਠੀਕ ਆ, ਸਾਰੇ ਮਹਾਂਪੁਰਖ ਸਲੂਟ ਹੁੰਦੇ ਆਪਦੇ ਆਪਦੀ ਜਗ੍ਹਾ 'ਤੇ ਠੀਕ ਨੇ, ਪਰ ਸਾਡੇ ਇਸ ਧਰਤੀ ਨੂੰ ਬੜੇ ਭਾਗ ਲੱਗੇ ਆ। ਬਾਬਾ ਨੰਦ ਸਿੰਘ ਨੇ ਤਪੱਸਿਆ ਕੀਤੀ ਸਾਡੀ ਧਰਤੀ 'ਤੇ ਆ ਗਏ, ਬਹੁਤ ਵੱਡੀ ਗੱਲ ਆ ਜੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਆਓ ਆਪਾਂ ਵੱਧ ਚੜ੍ਹ ਕੇ ਬਰਛੀ ਵਿੱਚ ਭਾਗ ਲਈਏ, ਇਸ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਮੈਂ ਤਾਂ ਬੜਾ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ, ਖੁਦ ਸਮਝਦਾ ਮੈਂ ਕਿ ਮੈਂ ਇਸ ਘਰ ਦਾ ਇੱਕ ਨੁਮਾਇੰਦਾ ਹਾਂ। ਮੈਨੂੰ ਬੜੀਆਂ ਖੁਸ਼ੀਆਂ ਇਸ ਘਰ ਤੋਂ ਮਿਲੀਆਂ। ਅੱਜ ਹੀ ਮੈਂ ਉਸ ਘਰ ਦਾ ਸੇਵਾਦਾਰ ਹਾਂ। ਇੱਕ ਮੈਂ ਬੜੇ ਕਰਮਾਂ ਵਾਲਾ ਸਮਝਦਾ ਆਪਦੇ ਨੂੰ, ਮੇਰੇ ਭਾਗਾਂ ਵਾਲਾ ਕਹਿੰਦਾ ਵੀ ਜਿਹੜੇ ਮੈਂ ਇਸ ਘਰ ਦਾ ਨੁਮਾਇੰਦਾ ਤੀਜੀ ਵਾਰ ਬਣ ਚੁੱਕਿਆ।